ਕੀ ਨਾਂ ਭਾਜੀ ਆਪਣਾ?
ਆਪਣਾ ਸਰ ਪ੍ਰਭਵੀਰ।
ਆਏ ਹੋ ਇੱਥੇ ਤੇ ਕਿੱਦਾਂ ਦਾ ਲੱਗਿਆ ਲੰਗਰ ਛਕਣ?
ਬਹੁਤ ਵਧੀਆ ਸਰ, ਬਹੁਤ ਵਧੀਆ ਲੱਗਾ ਸਾਨੂੰ। ਅਸੀਂ ਫਸਟ ਟਾਈਮ ਇੱਥੇ ਆਏ ਹਾਂ ਅਤੇ ਲੰਗਰ ਬਹੁਤ ਵਧੀਆ ਲੱਗਾ, ਘਰ ਵਰਗੀ ਰੋਟੀ ਮਿਲਦੀ ਆ ਇੱਥੇ।
ਕੀ ਕਰਦੇ ਹੋ ਤੁਸੀਂ?
ਸਰ ਕਾਲਜ 'ਚ ਪੜ੍ਹਦੇ ਹਾਂ।
ਪੀਜੀ 'ਚ ਰਹਿੰਦੇ ਹੋ?
ਹਾਂਜੀ ਸਰ, ਪੀਜੀ 'ਚ ਰਹਿੰਦੇ ਆਪਾਂ।
ਤੇ ਪੀਜੀ 'ਚ ਇੱਦਾਂ ਦੀ ਰੋਟੀ ਮਿਲ ਜਾਂਦੀ ਹੈ?
ਨਹੀਂ ਸਰ, ਉੱਥੇ ਤਾਂ ਬਹੁਤ ਟੇਸਟ ਨਹੀਂ ਹੁੰਦੀ ਰੋਟੀ, ਲੇਕਿਨ ਇੱਥੇ ਆਪਾਂ ਆਏ ਹਾਂ ਪਹਿਲੀ ਵਾਰ, ਤੁਹਾਨੂੰ ਘਰ ਵਰਗਾ ਖਾਣਾ ਮਿਲਿਆ ਇੱਥੇ। ਅਸੀਂ ਹੁਣ ਪੀਜੀ ਜਾ ਕੇ ਨਾਲ ਦੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਾਂਗੇ, ਇੱਥੇ ਆਓ ਅਤੇ ਪੀਜੀ ਘਰ ਵਰਗਾ ਖਾਣਾ ਖਾਓ।
ਜੇ ਦੋ ਲਾਈਨਾਂ 'ਚ ਕੁਝ ਕਹਿਣ ਲਈ ਕਿਹਾ ਜਾਏ ਇਸ ਲੰਗਰ ਬਾਰੇ ਤੇ ਕੀ ਕਹਿਣਾ ਚਾਹੋਗੇ?
ਸਰ ਬਹੁਤ ਹੀ ਵਧੀਆ ਲੰਗਰ ਹੈ, ਜਿੱਦਾਂ ਆਪਾਂ ਘਰੇ ਰੋਟੀ ਖਾਈ ਦੀ ਉੱਦਾਂ ਹੀ ਸੇਮ ਇੱਦਾਂ ਦੀ ਰੋਟੀ ਆਪਾਂ ਨੂੰ ਸਾਨੂੰ ਮਿਲਦੀ ਪਈ ਹੈ।
ਸਵਾਦ?
ਬਹੁਤ ਵਧੀਆ ਸਰ, ਸਵਾਦ ਆ ਇੱਥੇ।
ਇਹ ਸੇਵਾ 5-6 ਮਹੀਨੇ ਹੋਇਆ ਚਾਲੂ ਕੀਤੀ ਹੈ। ਪਹਿਲਾਂ ਵਿਚਾਰ ਹੀ ਕਰਦੇ ਰਹੇ ਹਾਂ ਕਿ ਬਈ ਇਹ ਅਸੀਂ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਹਾਂ। ਮੈਂ ਇਹ ਵੀ ਸੋਚਿਆ ਕਿ ਬਈ ਮੈਂ ਇਹ ਵੇਖਿਆ ਕਿ YouTube 'ਤੇ ਵੀ ਅਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਇਹ ਪੜ੍ਹਿਆ ਕਿ ਬਈ ਲੋਕ ਲੰਗਰ ਦੀ ਸੇਵਾ ਕਰਦੇ ਆ। ਸੋ ਅਸੀਂ ਵੀ ਇਹ ਸੋਚਿਆ ਕਿ ਇਸ ਤੋਂ ਵਧੀਆ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਛਕਾਇਆ ਜਾਏ ਔਰ ਉਹ ਸਸਤੇ ਰੇਟ 'ਤੇ, ਤਾਂ ਕਿ ਮਤਲਬ ਉਹਨਾਂ ਨੂੰ ਕੋਈ ਇਹ ਵੀ ਨਾ ਮਹਿਸੂਸ ਹੋਏ ਕਿ ਅਸੀਂ ਮਹਿੰਗਾ ਭੋਜਨ ਖਾ ਰਹੇ ਹਾਂ, ਕਿਉਂਕਿ ਫਰੀ ਭੋਜਨ ਅਸੀਂ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਫਿਰ ਵੇਸਟੇਜ ਜ਼ਿਆਦਾ ਹੁੰਦੀ ਹੈ। ਕਈ ਲੋਕ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਉਹ ਵੀ ਫਰੀ ਕਰਕੇ ਮਤਲਬ ਛਕਦੇ ਨੇ ਅਤੇ ਇਸ ਕਰਕੇ ਇੱਕ ਵੇਸਟੇਜ ਜ਼ਿਆਦਾ ਹੁੰਦੀ ਹੈ। ਅਸੀਂ ਮਾਮੂਲੀ ਜਿਹਾ ਰੇਟ ਰੱਖਿਆ ਹੋਇਆ ਹੈ।
ਕੀ ਸਿਸਟਮ ਰੱਖਿਆ ਪੂਰਾ?
ਅਸੀਂ ਦੇਖੋ, ਇਸ ਦੇ ਵਿੱਚ ਅਸੀਂ ਦਾਲ, ਫਿਰ ਰੋਜ਼ ਦੇ ਮਤਲਬ ਅਸੀਂ ਕਿਸੇ ਵੇਲੇ ਦਾਲ ਹੋ ਜਾਂਦੀ ਹੈ, ਕਿਸੇ ਵੇਲੇ ਕੜ੍ਹੀ ਹੁੰਦੀ ਹੈ, ਕਿਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ, ਫੁਲਕੇ ਵੀ ਆ ਜਾਂਦੇ ਨੇ, ਹਾਂਜੀ, ਚਾਵਲ ਵੀ ਦੇਈਦੇ ਨੇ, ਹਾਂਜੀ। ਜਿਸ ਤਰ੍ਹਾਂ ਦੀ ਕਿਸੇ ਨੂੰ ਜ਼ਰੂਰਤ ਹੋਈ ਹੈ ਉਹ ਲੈ ਕੇ ਖਾ ਛਕ ਸਕਦਾ।
ਕਿੱਥੇ ਤਿਆਰ ਕਰਦੇ ਹੋ ਇਹ ਸਾਰਾ ਸਮਾਨ?
ਇਹ ਸਾਰਾ ਸਮਾਨ ਸਾਡਾ ਆਪਣੇ ਘਰ ਅਸੀਂ ਕਰਦੇ ਹਾਂ। ਸਾਡੀਆਂ
ਮਤਲਬ ਘਰਦਿਆਂ ਦੀ ਪੂਰੀ ਸੇਵਾ ਨਾਲ ਲੱਗਦੀ ਹੈ।
ਘਰ ਦੀਆਂ ਨੂੰਹਾਂ ਰਾਣੀਆਂ ਉਹ ਬਣਾਉਂਦੀਆਂ ਨੇ, ਸਾਰੀ ਸੇਵਾ ਕਰਦੀਆਂ ਨੇ, ਸਬਜ਼ੀ ਵਗੈਰਾ ਜੋ ਰੋਟੀਆਂ ਵਗੈਰਾ ਪਕਾਉਂਦੀਆਂ ਨੇ। ਹਾਂਜੀ।
ਤੁਸੀਂ ਕਿਹਾ 4-5 ਮਹੀਨੇ ਸ਼ੁਰੂ ਹੋਏ ਕੀਤੇ ਤੇ ਸੈਟਅਪ ਪੂਰੇ ਦਾ ਪੂਰਾ ਲਾ ਰੱਖਿਆ, ਜਿੱਦਾਂ ਲੋਕੀ ਅੰਦਰ ਵੀ ਆ ਕੇ ਬੈਠ ਕੇ ਖਾ ਸਕਦੇ ਨੇ। ਇਹ ਵਿਚਾਰ ਕਿੱਦਾਂ ਆਇਆ? ਤੇ ਕਿਉਂਕਿ 4-5 ਮਹੀਨੇ ਦਾ ਤਾਂ ਕੰਮ ਹੈ ਨਹੀਂ, ਇਹ ਪਲੈਨਿੰਗ ਤਾਂ ਪਹਿਲੇ ਵੀ ਚੱਲਦੀ ਹੋਣੀ।
ਹਾਂ, ਨਹੀਂ, ਪਲੈਨਿੰਗ ਤਾਂ ਅਸੀਂ ਕਾਫੀ ਚਿਰ ਤੋਂ ਕਰ ਰਹੇ ਸਾਂ, ਕਿਉਂਕਿ ਇਹ ਅਸੀਂ ਲਗਾਤਾਰ ਸ਼ੁਰੂ ਕਰਨਾ। ਇਹ ਨਹੀਂ ਕਿ ਅਸੀਂ ਥੋੜ੍ਹੇ ਦਿਨ ਵਾਸਤੇ ਕਰਕੇ ਬੰਦ ਕਰ ਦੇਣਾ। ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਹਾਂ ਔਰ ਸਾਰਾ ਪਰਿਵਾਰ ਵੀ ਇਸ ਗੱਲ 'ਤੇ ਰਾਜ਼ੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਸ਼ੁਰੂ ਰੱਖੀਏ। ਹਾਂਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ?
ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਆਪਣੇ ਆਪ ਵਾਸਤੇ ਤਾਂ ਬੜਾ ਕੁਛ ਕਰਦੇ ਹਾਂ, ਲੇਕਿਨ ਮਨੁੱਖਤਾ ਵਾਸਤੇ ਜਾਂ ਸਮਾਜ ਵਾਸਤੇ ਕੀ ਕੀ ਕਰ ਰਹੇ ਹਾਂ? ਸਾਨੂੰ ਕੁਛ ਨਾ ਕੁਛ ਉਸ ਮਨੁੱਖਤਾ ਵਾਸਤੇ ਵੀ ਕਰਨਾ ਚਾਹੀਦਾ ਤਾਂ ਕਿ ਉਹ ਜਿਸ ਸਿਰਫ ਆਪਣੇ ਪਰਿਵਾਰ ਵਾਸਤੇ ਨਹੀਂ ਸੋਚਣਾ ਚਾਹੀਦਾ, ਤਾਂ ਕਿ ਉਹ ਵਾਹਿਗੁਰੂ ਪਰਮਾਤਮਾ ਸਾਡੀ ਜਿਹੜੀ ਸੇਵਾ ਹੈ ਉਹ ਆਪਣੇ ਦਰ ਪ੍ਰਵਾਨ ਕਰੇ।
ਪਰਿਵਾਰ ਲਈ ਨਹੀਂ ਸੋਚਣਾ।
ਹਾਂਜੀ, ਅਰੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ ਹੋਣ।
ਟਾਈਮਿੰਗ ਕਿੰਨੇ ਵਜੇ ਦੀ ਹੈ ਲੰਗਰ ਦੀ, ਕਿੰਨੇ ਵਜੇ ਤੋਂ ਸ਼ੁਰੂ?
ਟਾਈਮ ਅਸੀਂ 5 ਵਜੇ ਤੋਂ ਲੈ ਕੇ 8, 8:30, 8-9 ਵਜੇ ਤੱਕ ਰੱਖਿਆ ਹੁੰਦਾ।
ਇਹ ਟਾਈਮ ਮਜ਼ਦੂਰਾਂ ਦਾ ਮੇਰੇ ਖਿਆਲ ਵਾਪਸ ਉਹਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ।
ਹਾਂ ਹਾਂ, ਬਿਲਕੁਲ। ਇਸ ਵੇਲੇ ਮਜ਼ਦੂਰ ਆਪਣੇ ਕੰਮਾਂ ਤੋਂ ਵਿਹਲੇ ਹੋ ਕੇ ਆ ਜਾਂਦੇ ਨੇ। ਹਾਂਜੀ, ਉਹ ਲੋੜਵੰਦ ਆ ਕੇ ਛਕ ਵੀ ਜਾਂਦੇ ਨੇ, ਆਪਣੇ ਘਰਾਂ ਵਾਸਤੇ ਵੀ ਲੈ ਜਾਂਦੇ ਆ।
ਫਿਲਹਾਲ ਕਿੰਨੇ ਕੁ ਬੰਦਿਆਂ ਦਾ ਅਰੇਂਜਮੈਂਟ ਹੈ?
ਅੱਜ 35-40 ਆਦਮੀ ਦਾ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਔਰ ਜਿਉਂ ਜਿਉਂ ਸੰਗਤ ਵੱਧਦੀ ਜਾਏਗੀ, ਅਸੀਂ ਇਹ ਕੰਮ ਵਧਾਉਂਦੇ ਜਾਵਾਂਗੇ।
ਕੰਟੀਨਿਊ ਰਹੇਗਾ ਜਾਰੀ?
ਹਾਂ, ਕੰਟੀਨਿਊ ਸਾਡਾ ਪਰਿਵਾਰ ਵੀ ਇਹ ਚਾਹੁੰਦਾ ਕਿ ਹਮੇਸ਼ਾ ਵਾਸਤੇ ਕੰਟੀਨਿਊ ਹੋਵੇ, ਕਿਉਂਕਿ ਅੱਗੇ ਬੱਚੇ ਜਿਹੜੇ ਨੇ ਉਹ
ਉਹ ਸੈਟਅਪ ਜਿੱਦਾਂ ਦਾ ਬਣਾ ਰੱਖਿਆ ਹੈ, ਇਹਦਾ ਮਤਲਬ ਕੰਟੀਨਿਊ ਰੱਖਣਾ ਪਏਗਾ।
ਕੰਟੀਨਿਊ ਰੱਖਾਂਗੇ ਤਾਂ ਬੱਚੇ ਵੀ ਇਸ ਸਹਿ।